ਕੇਂਦਰੀ ਸਰਕਾਰ ਵੱਲੋਂ ਵਿੱਤ ਮੰਤਰੀ ਸੀਤਾਰਮਣ ਨੇ ਜੋ ਸੰਡੇ ਨੂੰ ਬਜਟ ਪੇਸ਼ ਕੀਤਾ, ਕੁੱਲ ਬਜਟ 53.5 ਲੱਖ ਕਰੋੜ ਦਾ ਹੈ। ਇਹਦੇ ਵਿੱਚ ਕੇਂਦਰ ਸਰਕਾਰ ਨੇ ਕਿਹਾ ਕਿ ਅਸੀਂ ਭਾਰਤ ਨੂੰ ਵਿਕਸਿਤ ਕਰਨ ਦੇ ਲਈ ਨਿਰਮਾਣ ਨੂੰ, ਮੈਨੂਫੈਕਚਰਿੰਗ ਨੂੰ ਹੁਲਾਰਾ ਦੇਣ ਦੀ ਕੋਸ਼ਿਸ਼ ਕੀਤੀ ਹੋਈ ਆ। ਇਹਦੇ ਵਿੱਚ ਲੋਕ ਲੁਭਾਊ ਨਾਅਰਿਆਂ ਤੋਂ ਪਰਹੇਜ਼ ਕੀਤਾ ਗਿਆ ਤੇ ਆਮਦਨ ਕਰਾਂ ਦੇ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਗਈ। ਵੱਖ-ਵੱਖ ਪੋਲੀਟੀਕਲ ਆਗੂਆਂ, ਅਰਥ ਸ਼ਾਸਤਰੀ ਨੇ ਇਹਦੇ ਉੱਤੇ ਪ੍ਰਤੀਕਿਰਿਆ ਦਿੱਤੀ ਆ। ਖੁਦ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ, 140 ਕਰੋੜ ਭਾਰਤੀਆਂ ਲਈ ਦੀਆਂ ਇੱਛਾਵਾਂ ਨੂੰ ਦਰਸਾਉਂਦਾ ਬਜਟ ਹੈ ਇਹ। ਉਧਰ ਦੂਜੇ ਪਾਸੇ ਸਾਬਕਾ ਵਿੱਤ ਮੰਤਰੀ ਪੀ ਚਿਦੰਬਰਮ ਨੇ ਕਿਹਾ ਕਿ ਕੇਂਦਰੀ ਬਜਟ ਆਰਥਿਕ ਰਣਨੀਤੀ ਤੇ ਰਾਜਨੀਤੀ ਦੀ ਪ੍ਰੀਖਿਆ ਵਿੱਚ ਅਸਫਲ ਰਿਹਾ ਹੈਗਾ। ਇਸ ਤਰ੍ਹਾਂ ਹੀ ਰਾਹੁਲ ਗਾਂਧੀ ਕਹਿੰਦੇ ਆ, ਅਜਿਹਾ ਬਜਟ ਜੋ ਸੁਧਾਰਾਂ ਤੋਂ ਇਨਕਾਰੀ ਤੇ ਭਾਰਤ ਦੇ ਅਸਲ ਸੰਕਟਾਂ ਤੋਂ ਅਣਜਾਣ ਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਆ ਵੀ ਹਰ ਵਾਰ ਦੀ ਤਰ੍ਹਾਂ ਦਿੱਲੀ ਵੱਲੋਂ ਕੇਂਦਰੀ ਵਿੱਤ ਮੰਤਰੀਆਂ ਵੱਲੋਂ ਜੋ ਬਜਟ ਪੇਸ਼ ਕੀਤੇ ਜਾਂਦੇ ਆ, ਉਹਦੇ ਵਿੱਚ ਪੰਜਾਬ ਨਾਲ ਮਤਰੇਆ ਸਲੂਕ ਕੀਤਾ ਜਾਂਦਾ ਤੇ ਜੋ ਇਸ ਵਾਰ ਵੀ ਹੋਇਆ ਹੈਗਾ। ਤੇ ਪੰਜਾਬ ਦੀਆਂ ਸਿਆਸੀ ਪਾਰਟੀਆਂ ਨੇ ਸਾਰਿਆਂ ਨੇ ਟਿੱਪਣੀ ਕੀਤੀ ਹੈ ਇਹਦੇ ਉੱਤੇ, ਬਜਟ ਨੂੰ ਨਿਰਾਸ਼ਾਜਨਕ ਕਰਾਰ ਦਿੱਤਾ ਗਾ। ਤੇ ਇਸੇ ਤਰ੍ਹਾਂ ਹੀ ਜੋ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੇ ਵੀ ਕਿਹਾ ਵੀ ਕਿਸਾਨਾਂ ਵੱਲੋਂ ਕੇਂਦਰੀ ਬਜਟ 'ਚ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਕੀਤੀ ਵੀ ਜਿਹਦੇ ਵਿੱਚ ਕਿਸਾਨ ਖੁਸ਼ ਹੋ ਸਕਣ। ਇਸ ਤਰ੍ਹਾਂ ਜਦੋਂ ਇਹਦੇ ਉੱਤੇ ਟਿੱਪਣੀਆਂ ਹੋ ਰਹੀਆਂ ਨਾ, ਤਾਂ ਆਪਾਂ ਇਹ ਦੇਖੀਏ, ਉਹਦੇ ਵਿੱਚ ਅਰਥ ਸ਼ਾਸਤਰੀ ਇਸ ਨੂੰ ਦਿਸ਼ਾਹੀਨ ਤੇ ਕਾਰਪੋਰੇਟ ਪੱਖੀ ਕਹਿ ਰਹੇ ਹੈਗੇ। ਰਣਜੀਤ ਸਿੰਘ ਘੁੰਮਣ ਹੋਰੀਂ ਕਹਿੰਦੇ ਆ, ਪੂੰਜੀ ਨਿਰਮਾਣ ਲਈ 1 ਲੱਖ ਕਰੋੜ ਰੁਪਈਆ ਬਹੁਤ ਘੱਟ ਹੈਗਾ। ਇਸੇ ਤਰ੍ਹਾਂ ਹੀ ਸਿਹਤ, ਸਿੱਖਿਆ ਸਣੇ ਖੇਤੀ ਸੈਕਟਰ ਵੀ ਨਜ਼ਰਅੰਦਾਜ਼ ਕੀਤਾ, ਇਹ ਪ੍ਰੋਫੈਸਰ ਕੇਸਰ ਸਿੰਘ ਭੰਗੂ ਹੋਰਾਂ ਦਾ ਕਹਿਣਾ ਗਾ। ਜੋ ਬਜਟ ਪੇਸ਼ ਕੀਤਾ ਗਿਆ ਹੈ, ਉਹਦੇ ਅੰਕੜੇ ਦੱਸਦੇ ਆ ਕਿ ਸਰਕਾਰ ਦੀ ਕੁੱਲ ਆਮਦਨ ਵਿੱਚ ਇਨਕਮ ਟੈਕਸ, ਨਿੱਜੀ ਟੈਕਸ ਕਹਿੰਦੇ ਆ ਜਿਹਨੂੰ, ਦੀ ਹਿੱਸੇਦਾਰੀ ਇਸ ਵਾਰ ਫੇਰ 21% ਹੋ ਗਈ ਹੈ, ਜੋ ਕਿ ਵੱਧ ਹੈ, ਜੋ ਕਾਰਪੋਰੇਟ ਟੈਕਸ 18% ਤੋਂ ਜ਼ਿਆਦਾ ਗੀ। ਤੇ ਇਸੇ ਤਰ੍ਹਾਂ ਹੀ ਪਿਛਲੇ ਇੱਕ ਦਹਾਕੇ ਦੇ ਉਸ ਰੁਝਾਨ ਨੂੰ ਦਰਸਾਉਂਦਾ ਹੈ, ਜਿਹਦੇ ਵਿੱਚ ਭਾਰਤ ਦੀ ਟੈਕਸ ਵਿਵਸਥਾ ਦਾ ਝੁਕਾਅ ਕਾਰਪੋਰੇਟਾਂ ਤੇ ਅਸਿੱਧੇ ਟੈਕਸਾਂ ਦੇ ਪੱਖ ਵਿੱਚ ਰਿਹਾ ਹੈ। ਸਾਲ 2019 ਵਿੱਚ ਸਰਕਾਰ ਨੇ ਕਾਰਪੋਰੇਟ ਟੈਕਸ ਦੀਆਂ ਦਰਾਂ ਵਿੱਚ ਕਟੌਤੀ ਕਰਤੀ ਸੀ ਤੇ ਮੌਜੂਦਾ ਘਰੇਲੂ ਕੰਪਨੀਆਂ ਲਈ ਇਸ ਨੂੰ 22% ਤੇ ਨਵੀਆਂ ਮੈਨੂਫੈਕਚਰਿੰਗ ਕੰਪਨੀਆਂ ਲਈ 15% ਕਰ ਦਿੱਤਾ ਸੀ। 2026-27 ਲਈ ਕਾਰਪੋਰੇਟ ਟੈਕਸ ਦਾ ਬਜਟ, ਜੋ ਹੁਣ ਇਹ ਬਜਟ ਪੇਸ਼ ਕੀਤਾ ਗਾ ਇਸ ਸਾਲ ਦਾ, ਇਹਦੇ ਵਿੱਚ ਅਨੁਮਾਨ ਆ 12,31,000 ਕਰੋੜ ਰੁਪਏ, ਜਦੋਂ ਕਿ ਇਨਕਮ ਟੈਕਸ ਤੋਂ ਪ੍ਰਾਪਤੀ ਦਾ ਅਨੁਮਾਨ 14,66,000 ਕਰੋੜ ਰੁਪਏ ਰੱਖਿਆ ਗਿਆ ਗਾ। ਇਹਦੇ ਮੁਕਾਬਲੇ ਤੇ 25-26 ਵਿੱਚ ਕਾਰਪੋਰੇਟ ਟੈਕਸ ਦਾ ਬਜਟ ਜਿਹੜਾ ਅਨੁਮਾਨ ਸੀ, ਉਹ 10,82,000 ਕਰੋੜ ਰੁਪਏ ਸੀ, ਜਦ ਕਿ ਇਨਕਮ ਟੈਕਸ ਦਾ ਅਨੁਮਾਨ 14,38,000 ਕਰੋੜ ਰੁਪਏ ਹੈ। PRS legislative research ਦੇ ਵਿਸ਼ਲੇਸ਼ਣ ਮੁਤਾਬਕ 2000 ਤੋਂ 2001 ਤੋਂ ਲੈ ਕੇ 2023-24 ਤੱਕ ਕਾਰਪੋਰੇਟ ਟੈਕਸ ਵਿੱਚ ਔਸਤਨ 15% ਤੇ ਨਿੱਜੀ ਇਨਕਮ ਟੈਕਸ ਵਿੱਚ 16% ਦਾ ਸਾਲਾਨਾ ਵਾਧਾ ਹੋਇਆ। ਇਹਦੇ ਵਿੱਚ ਇਸ ਮਿਆਦ ਵਿੱਚ ਕੁੱਲ ਸਿੱਧੇ ਟੈਕਸਾਂ ਵਿੱਚ ਇਨਕਮ ਟੈਕਸ ਦਾ ਯੋਗਦਾਨ ਵਧਿਆ ਗਾ। ਸਾਲ 23-24 ਵਿੱਚ ਇਹ ਕੁੱਲ ਸਿੱਧੇ ਟੈਕਸਾਂ ਦਾ 53% ਰਿਹਾ, ਜਿਹੜਾ ਪਹਿਲਾਂ 2000-2001 ਵਿੱਚ 47% ਸੀ। 2026-27 ਦੇ ਇਹ ਕੇਂਦਰੀ ਬਜਟ ਵਿੱਚ ਸਰਕਾਰ ਦੀ ਆਮਦਨ 'ਚ ਸਭ ਤੋਂ ਵੱਡਾ ਹਿੱਸਾ ਉਧਾਰ ਤੇ ਦੇਣਦਾਰੀਆਂ ਦਾ, ਜਿਹੜਾ 24% ਬਣਦਾ, ਜਦ ਕਿ ਉਸ ਤੋਂ ਬਾਅਦ ਇਨਕਮ ਟੈਕਸ 21% ਤੇ ਫਿਰ ਕਾਰਪੋਰੇਟ ਟੈਕਸ ਦਾ ਯੋਗਦਾਨ 18%, GST ਤੇ ਹੋਰਨਾਂ ਟੈਕਸਾਂ ਦਾ 15%, ਗੈਰ ਟੈਕਸ ਮਾਲੀਆ ਦਾ 10%, ਐਕਸਾਈਜ਼ ਡਿਊਟੀ 6%, ਕਸਟਮ ਡਿਊਟੀ 4% ਅਤੇ ਹੋਰ ਗੈਰ ਕਰਜ਼ ਪੂੰਜੀਗਤ ਪ੍ਰਾਪਤੀਆਂ 2% ਹਨ। ਉਵੇਂ ਸਰਕਾਰ ਦੇ ਖਰਚ ਦੀ ਸੰਰਚਨਾ ਵੀ ਉਹ ਇਸ ਤਰ੍ਹਾਂ ਕੀਤੀ ਗਈ ਹੈ। ਰਾਜਾਂ ਦੀ ਟੈਕਸਾਂ 'ਚ ਹਿੱਸੇਦਾਰੀ 22% ਆ, ਸਭ ਤੋਂ ਵੱਧ ਆ, ਜਿਹੜੀ ਸਾਰਿਆਂ ਤੋਂ ਵੱਧ ਹੈਗੀ। ਇਹਦੇ ਬਾਵਜੂਦ ਵਿਆਜ ਭੁਗਤਾਨ ਤੇ 20%, ਕੇਂਦਰੀ ਖੇਤਰ ਦੀਆਂ ਯੋਜਨਾਵਾਂ ਤੇ 17%, ਰੱਖਿਆ ਤੇ ਜੋ ਵਧਾਇਆ ਗਿਆ ਇਸ ਵਾਰ ਬਜਟ 11%, ਹੋਰ ਖਰਚ ਅਤੇ ਵਿੱਤ ਕਮਿਸ਼ਨ ਤੇ ਹੋਰ ਟਰਾਂਸਫਰ ਇਹ ਹੈਗੇ 7% ਅਤੇ ਪ੍ਰਮੁੱਖ ਸਬਸਿਡੀਆਂ 6% ਸ਼ਾਮਲ ਹੈ ਇਹਦੇ ਵਿੱਚ ਖਰਚੇ ਵਾਲੇ ਪਾਸੇ। ਪਿਛਲੇ ਇੱਕ ਦਹਾਕੇ ਵਿੱਚ ਭਾਰਤ ਦੀ ਟੈਕਸ ਵਿਵਸਥਾ ਨੇ ਕਾਰਪੋਰੇਟ ਤੇ ਸਿੱਧੇ ਟੈਕਸਾਂ ਨੂੰ ਤਰਜੀਹ ਦਿੱਤੀ ਹੈ। ਘਰੇਲੂ ਕੰਪਨੀਆਂ ਲਈ ਕਾਰਪੋਰੇਟ ਟੈਕਸ 30% ਤੋਂ ਘਟਾ ਕੇ 22% ਅਤੇ ਨਵੀਆਂ ਮੈਨੂਫੈਕਚਰਿੰਗ ਕੰਪਨੀਆਂ ਲਈ 15% ਕਰ ਦਿੱਤਾ ਗਿਆ। ਪਰ ਇਸ ਦੇ ਬਾਵਜੂਦ ਇਹਨਾਂ ਤੋਂ ਟੈਕਸ ਵਸੂਲੀ GDP ਦੇ 3.5% ਤੋਂ ਘਟ ਕੇ 2.8% ਰਹਿ ਗਈ ਹੈ।
ਦੂਜੇ ਪਾਸੇ ਪਿਛਲੇ 5 ਸਾਲਾਂ ਵਿੱਚ GST ਤੋਂ ਹੋਣ ਵਾਲੀ ਆਮਦਨ 4.4 ਲੱਖ ਕਰੋੜ ਰੁਪਏ ਤੋਂ ਵੱਧ ਕੇ 22.08 ਲੱਖ ਕਰੋੜ ਰੁਪਏ ਹੋ ਗਈ ਹੈ, ਜਿਹਦੇ ਵਿੱਚ ਸਾਲ ਦਰ ਸਾਲ 9.4% ਦਾ ਵਾਧਾ ਦਰਜ ਕੀਤਾ ਗਿਆ ਹੈਗਾ। ਇਸ ਅਸੰਤੁਲਿਤ ਟੈਕਸ ਵਿਵਸਥਾ ਦੇ ਚੱਲਦਿਆਂ ਆਰਥਿਕ ਨਾ ਬਰਾਬਰੀ ਵਧੀ ਹੈ ਪਿਛਲੇ ਸਾਲਾਂ 'ਚੋਂ। ਭਾਰਤ ਇਸ ਵੇਲੇ ਦੁਨੀਆ ਦੇ ਸਭ ਤੋਂ ਵੱਧ ਨਾ ਬਰਾਬਰੀ ਵਾਲੇ ਦੇਸ਼ਾਂ 'ਚ ਗਿਣਿਆ ਜਾਂਦਾ। ਦੇਸ਼ ਦੀ ਕੁੱਲ ਆਮਦਨ ਦਾ ਲਗਭਗ 58% 10% ਲੋਕਾਂ ਕੋਲ ਆ, ਜਦ ਕਿ ਹੇਠਲੇ 50% ਲੋਕਾਂ ਨੂੰ ਸਿਰਫ 15% ਹੀ ਮਿਲਦਾ। ਸੰਪਤੀ ਦੀ ਨਾ ਬਰਾਬਰੀ ਇਹ ਤੋਂ ਵੀ ਕਿਤੇ ਵੱਧ ਆ। ਸਭ ਤੋਂ ਅਮੀਰ 10% ਕੋਲ ਕੁੱਲ ਸੰਪਤੀ ਦਾ ਲਗਭਗ 65% ਤੇ ਸਿਖਰਲੇ 1% ਕੋਲ ਕਰੀਬ 40% ਦਾ ਇਹ ਵਿਸ਼ਲੇਸ਼ਣ ਹੋਇਆ। ਤੇ ਇਹ ਸੀਗਾ 2026-27 ਦਾ ਕੇਂਦਰ ਦਾ ਬਜਟ।